ਜੁੜੀਆਂ ਨੇ ਬੜੀਆਂ ਰੀਝਾਂ, ਸੁੱਟਿਓ ਨਾ ਮੇਰੀਆਂ ਚੀਜ਼ਾਂ।
ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੀ ਪਹਿਲੀ ਅਤੇ ਮਸ਼ਹੂਰ ਵੈਲਡਿੰਗ ਕਰਨ ਵਾਲੀ ਕੁੜੀ ਹਰਪਾਲ ਕੌਰ ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ। ਲੋਕ ਹਰਪਾਲ ਕੌਰ ਦੀਆਂ ਵੀਡੀਓਜ਼ ਦੇਖਣਾ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਅੱਜ ਤੋਂ ਕੁਝ ਕੁ ਸਾਲ ਪਹਿਲਾਂ ਹਰਪਾਲ ਕੌਰ ਦਾ ਡਾਈਵੋਰਸ ਹੋ ਗਿਆ ਸੀ ਅਤੇ ਆਪਣੇ ਡਾਈਵੋਰਸ ਹੋਣ ਤੋਂ ਬਾਅਦ ਉਹ ਆਪਣੇ ਬੇਟੇ ਨਾਲ ਪੇਕੇ ਘਰ ਆ ਗਈ ਸੀ। ਪੇਕੇ ਘਰ ਆਉਣ ਤੋਂ ਬਾਅਦ ਉਹਨੇ ਵੈਲਡਿੰਗ ਦਾ ਕੰਮ ਸਿੱਖ ਲਿਆ ਅਤੇ ਵੈਲਡਿੰਗ ਦਾ ਕੰਮ ਕਰਕੇ ਹੀ ਉਹਨੇ ਆਪਣੇ ਪੁੱਤ ਨੂੰ ਪਾਲਿਆ ਹੈ। ਪਰ ਅਜੇ ਤੱਕ ਕਈ ਲੋਕ ਹਰਪਾਲ ਕੌਰ ਨੂੰ ਬਹੁਤ ਜ਼ਿਆਦਾ ਗਲਤ ਬੋਲਦੇ ਨੇ ਉਹਦੇ ਪਾਸਟ ਨੂੰ ਲੈ ਕੇ। ਕੱਲ੍ਹ ਰਾਤ ਹਰਪਾਲ ਕੌਰ ਨੇ ਇੱਕ ਰੀਲ ਸ਼ੇਅਰ ਕੀਤੀ ਅਤੇ ਇਹ ਰੀਲ ਸ਼ੇਅਰ ਕਰਦੇ ਹਰਪਾਲ ਕੌਰ ਨੇ ਲਿਖਿਆ, ਕਦੇ-ਕਦੇ ਲੋਕ ਇੰਨੇ ਗਲਤ ਕਮੈਂਟ ਕਰਦੇ ਜਿਵੇਂ ਉਹਨਾਂ ਦੇ ਘਰ ਧੀ ਭੈਣ ਨਹੀਂ ਹੁੰਦੀ। ਮੈਂ ਤਾਂ ਕਿਸੇ ਨੂੰ ਕੁਛ ਕਹਿੰਦੀ ਵੀ ਨਹੀਂ, ਆਪਣਾ ਕੰਮ ਕਰਦੀ ਹਾਂ ਬਸ, ਫਿਰ ਵੀ ਲੋਕ ਇੰਨੀ ਜੈਲਸੀ ਕਰਦੇ। ਮੇਰਾ ਕੀ ਕਸੂਰ ਆ ਜੇ ਡਾਈਵੋਰਸ ਹੋਇਆ ਮੇਰਾ? ਕੋਈ ਕੁੜੀ ਨਹੀਂ ਚਾਹੁੰਦੀ ਕਿ ਉਹਦਾ ਘਰ ਟੁੱਟੇ। ਮੇਰੇ ਮਾਂ-ਬਾਪ ਨੇ ਮੈਨੂੰ ਸੰਭਾਲਿਆ, ਨਹੀਂ ਤਾਂ ਕੁੜੀ ਦਾ ਦੂਜਾ ਵਿਆਹ ਕਰ ਦਿੰਦੇ ਆ। ਮੈਂ ਤਾਂ ਮਿਹਨਤ ਕਰਦੀ ਆਪਣੇ ਦਮ ਤੇ ਇੱਥੋਂ ਤੱਕ ਆਈ ਹਾਂ। ਉੱਦਾਂ ਕਹਿੰਦੇ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਫਿਰ ਗਲਤ ਬੋਲ ਕੇ ਕੀ ਮਿਲਦਾ? ਕੁੜੀ ਨੂੰ ਖੁੱਲ੍ਹ ਕੇ ਜੀਣ ਦਾ ਹੱਕ ਨਹੀਂ? ਮੈਂ ਵੈਸੇ ਬਹੁਤ ਸਟਰੋਂਗ ਆ, ਪਰ ਕਦੇ-ਕਦੇ ਪਾਣੀ ਸਿਰ ਤੋਂ ਉੱਪਰ ਹੋ ਜਾਂਦਾ ਏ, ਫਿਰ ਫੀਲ ਹੁੰਦਾ। ਹੱਦ ਆ ਲੋਕਾਂ ਦੀ, ਸਿੱਟਣ ਨੂੰ ਹੀ ਲੱਗੇ ਹੋਏ ਆ। ਬਾਕੀ ਜਿਹੜੇ ਸੋਚਦੇ ਆ ਕਿ ਮੈਂ ਡਾਈਵੋਰਸ ਤੋਂ ਬਾਅਦ ਖੁਸ਼ ਆ, ਰੱਬ ਉਹਨਾਂ ਦੀਆਂ ਧੀਆਂ ਭੈਣਾਂ ਦੇ ਵੀ ਡਾਈਵੋਰਸ ਕਰਵਾਵੇ। ਉਹਨਾਂ ਨੂੰ ਫਿਰ ਪਤਾ ਲੱਗੂਗਾ ਇੱਕ ਪਿਓ ਭਰਾ ਤੇ ਕੀ ਬੀਤਦੀ ਆ ਜਦ ਉਹ 8-10 ਸਾਲ ਬਾਅਦ ਵਾਪਿਸ ਘਰ ਆਉਂਦੀ ਆ ਤੇ ਇੱਕ ਜਵਾਕ ਵੀ ਨਾਲ ਲੈ ਆਉਂਦੀ ਆ। ਸੋ ਕੁਝ ਇਸ ਤਰ੍ਹਾਂ ਹਰਪਾਲ ਕੌਰ ਨੇ ਲੋਕਾਂ ਦੇ ਗਲਤ ਕਮੈਂਟਾਂ ਦੇ ਜਵਾਬ ਦਿੱਤੇ ਨੇ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਬਣੇ ਰਹੋ ਸਾਡੇ ਚੈਨਲ ਦੇ ਨਾਲ ਐਦਾਂ ਦੀਆਂ ਹੋਰ ਅਪਡੇਟਸ ਲਈ। ਧੰਨਵਾਦ।